ਲਾਹੌਰ ਤੇ ਕਬਜ਼ੇ ਦੀ ਖਾਤਰ ਸਿੱਖ ਅਤੇ ਅਫਗਾਨ ਆਪੋ ਵਿੱਚ 20 ਸਾਲ ਟਕਰਾਉਂਦੇ ਰਹੇ। ਬੇਹੱਦ ਉੱਤਮ ਜੰਗੀ ਸਾਜ਼ੋ ਸਮਾਨ, ਤੋਪਾਂ, ਘੋੜੇ, ਫੌਜੀ ਤਾਕਤ ਅਤੇ ਖਜ਼ਾਨਾ ਹੋਣ ਦੇ ਬਾਵਜੂਦ ਵੀ ਅਫਗਾਨ ਹਾਰਦੇ ਚਲੇ ਗਏ, ਪਰ ਬੜੀ ਘੱਟ ਫੌਜੀ ਤਾਕਤ, ਹਥਿਆਰ, ਘੋੜਿਆਂ ਦੀ ਅਣਹੋਂਦ ਦੇ ਬਾਵਜੂਦ ਵੀ ਸਿੱਖ ਜਿੱਤਦੇ ਚਲੇ ਗਏ। ਕੀ ਸੀ ਪੰਜਾਬ ਦੇ ਵਿੱਚ ਸਿੱਖਾਂ ਦੀ ਜਿੱਤ ਦੇ ਕਾਰਨ ਤੇ ਕਿਉਂ ਪੰਜਾਬ ਦੇ ਵਿੱਚ ਅਫਗਾਨ ਹਾਰੇ? ਆਓ ਇਤਿਹਾਸਕ ਪੰਨੇ ਸਾਂਝੇ ਕਰੀਏ। ਕਿਹੜੀ ਸੀ ਸਿੱਖਾਂ ਦੀ ਸ਼ਕਤੀ ਜਿਹਦੇ ਤੋਂ ਸਿੱਖ ਤਾਕਤ ਲੈਂਦੇ ਸੀ ਅਤੇ ਜਿਹਦੇ ਤੋਂ ਪਠਾਣ ਬੜਾ ਡਰਦੇ ਸੀ? ਉਹ ਸੀ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਾਵਨ ਨਗਰੀ ਸ੍ਰੀ ਦਰਬਾਰ ਸਾਹਿਬ। ਭਾਵੇਂ ਮੁਗਲ ਸਾਮਰਾਜ ਦੇ ਦੌਰ ਦੇ ਵਿੱਚ ਲਾਹੌਰ ਦੇ ਸੂਬੇਦਾਰਾਂ ਜ਼ਕਰੀਆ ਖਾਨ ਤੇ ਯਹੀਆ ਖਾਨ ਨੇ ਇਹ ਸੋਚਣਾ ਸ਼ੁਰੂ ਕਰ ਦਿੱਤਾ ਸੀ ਕਿ ਜੇਕਰ ਸਿੱਖਾਂ ਨੂੰ ਕਾਬੂ ਕਰਨਾ ਹੈ ਤੇ ਸਾਨੂੰ ਦਰਬਾਰ ਸਾਹਿਬ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਪਵੇਗਾ, ਕਿਉਂਕਿ ਜਿਹੜਾ ਵੀ ਸਿੱਖ ਦਰਬਾਰ ਸਾਹਿਬ ਆਉਂਦਾ ਏ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦਾ ਏ, ਉਹ ਇਹੋ ਤਰਾਨੇ ਪੜ੍ਹਦਾ ਚਲਿਆ ਜਾਂਦਾ ਕਿ ਮੋਹਿ ਮਰਨੇ ਕਾ ਚਾਉ ਹੈ, ਮਰਾਂ ਤੋ ਹਰ ਕੇ ਦੁਆਰ। ਇਸੇ ਕਰਕੇ ਜਦੋਂ ਅਫਗਾਨਾਂ ਨੇ ਪੰਜਾਬ ਉੱਤੇ ਹਮਲੇ ਕੀਤੇ ਤੇ ਸਿੱਖ ਉਹਨਾਂ ਦੇ ਰਾਹ ਦਾ ਰੋੜਾ ਬਣੇ, ਤਾਂ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਸਿੱਧੇ ਅਟੈਕ ਕਰਨੇ ਆਰੰਭ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਿੱਖ ਸ੍ਰੀ ਦਰਬਾਰ ਸਾਹਿਬ ਤੋਂ ਸ਼ਕਤੀ ਲੈਂਦੇ ਨੇ ਤੇ ਅਜਿੱਤ ਹੋ ਜਾਂਦੇ ਨੇ। ਇਸੇ ਕਰਕੇ ਉਹਨਾਂ ਨੇ ਪਵਿੱਤਰ ਸਰੋਵਰ ਨੂੰ ਜਿੱਥੇ ਕਈ ਵਾਰੀ ਪੂਰਿਆ, ਉੱਥੇ ਪਵਿੱਤਰ ਸਰੋਵਰ ਦੇ ਵਿੱਚ ਗਊਆਂ ਦੀ ਰੱਤ ਪਾ ਕੇ ਇਹਦੀ ਬੇਅਦਬੀ ਵੀ ਕੀਤੀ, ਸ੍ਰੀ ਦਰਬਾਰ ਸਾਹਿਬ ਦੇ ਵੱਲੋਂ ਤੋਪਾਂ ਦੇ ਗੋਲੇ ਸਿੱਧੇ ਵੀ ਕੀਤੇ। ਪਰ ਸਿੱਖਾਂ ਦਾ ਰਿਸ਼ਤਾ ਦਰਬਾਰ ਸਾਹਿਬ ਦੇ ਨਾਲ ਦੁਨੀਆ ਦੇ ਬਾਕੀ ਧਰਮਾਂ ਦੇ ਧਰਮ ਸਥਾਨਾਂ ਵਰਗਾ ਨਹੀਂ ਸੀ। ਸਿੱਖਾਂ ਲਈ ਸ੍ਰੀ ਦਰਬਾਰ ਸਾਹਿਬ ਹਿੰਦੂਆਂ ਦਾ ਕਾਸ਼ੀ ਹੈ, ਪਰ ਕਾਸ਼ੀ ਤੋਂ ਵੀ ਕਿਤੇ ਵੱਧ ਕੇ। ਈਸਾਈਆਂ ਦਾ ਵੈਟੀਕਨ ਸਿਟੀ ਹੈ, ਪਰ ਵੈਟੀਕਨ ਸਿਟੀ ਤੋਂ ਵੀ ਕਿਤੇ ਵੱਧ ਕੇ। ਮੁਸਲਮਾਨਾਂ ਦੇ ਪਵਿੱਤਰ ਅਸਥਾਨ ਮੱਕਾ ਸ਼ਰੀਫ ਦੇ ਵਰਗਾ ਏ, ਪਰ ਮੱਕਾ ਸ਼ਰੀਫ ਤੋਂ ਵੀ ਕਿਤੇ ਵੱਧ ਕੇ, ਕਿਉਂਕਿ ਇਸ ਪਵਿੱਤਰ ਸਥਾਨ ਦੇ ਨਾਲ ਸਿੱਖਾਂ ਦੀ ਜਿੱਥੇ ਧਾਰਮਿਕ ਸ਼ਕਤੀ ਜੁੜੀ ਹੈ, ਉੱਥੇ ਉਹਨਾਂ ਦੀ ਕੌਮੀ ਚੜ੍ਹਤ ਦਾ ਪ੍ਰਤੀਕ ਵੀ ਇਸੇ ਧਰਤੀ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਵੀ ਵਿਦੇਸ਼ੀਆਂ ਨੇ ਹਿੰਦੁਸਤਾਨ ਦੇ ਉੱਤੇ ਹਮਲਾ ਕੀਤਾ, ਪਵਿੱਤਰ ਮੰਦਰਾਂ ਨੂੰ ਢਾਇਆ ਗਿਆ, ਲੁੱਟਿਆ ਗਿਆ, ਉਜਾੜਿਆ ਗਿਆ। ਹਿੰਦੂ ਰਜਵਾੜੇ ਆਪਣੀਆਂ ਰਿਆਸਤਾਂ ਦੀ ਖਾਤਰ ਤਾਂ ਜ਼ਰੂਰ ਲੜਦੇ ਰਹੇ, ਪਰ ਆਪਣੇ ਪਵਿੱਤਰ ਧਾਰਮਿਕ ਮੰਦਰਾਂ ਨੂੰ ਬਚਾਉਣ ਦੀ ਖਾਤਰ ਸਾਂਝੇ ਤੌਰ ਤੇ ਇਹਨਾਂ ਨੇ ਕੋਈ ਵੀ ਐਸਾ ਮੁਹਾਜ਼ ਨਾ ਵਿੱਢਿਆ ਜਿਹਦੀ ਇਤਿਹਾਸ ਵਿੱਚ ਕੋਈ ਮਿਸਾਲ ਦਿੱਤੀ ਜਾ ਸਕੇ। ਪਰ ਹਾਂ, ਜਦੋਂ ਜਦੋਂ ਵੀ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਫਗਾਨਾਂ ਨੇ ਹਮਲਾ ਕੀਤਾ, ਹਰ ਵਾਰੀ ਸਿੱਖ ਦੂਣੇ ਬਲ ਦੇ ਨਾਲ ਇਹਨਾਂ ਦਾ ਮੁਕਾਬਲਾ ਕਰਦੇ ਚਲੇ ਗਏ। ਭਾਈ ਗੁਰਬਖਸ਼ ਸਿੰਘ ਜੀ, ਬਾਬਾ ਦੀਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਦੀ ਖਾਤਰ ਜਾਮੇ ਸ਼ਹਾਦਤ ਪੀ ਜਾਂਦੇ ਨੇ, ਪਰ ਆਪਣੇ ਗੁਰਧਾਮ ਦੀ ਪਵਿੱਤਰਤਾ ਦੇ ਨਾਲ ਕੋਈ ਸਮਝੌਤਾ ਨਹੀਂ ਕਰਦੇ। ਕਿਉਂ? ਕਿਉਂਕਿ ਸਿੱਖਾਂ ਦਾ ਮਹਾਨ ਨਾਅਰਾ, ਸਿੱਖਾਂ ਦਾ ਮਹਾਨ ਫੈਸਲਾ ਇਸੇ ਧਰਤੀ ਉੱਤੇ ਕੀਤਾ ਗਿਆ ਕਿ ਹਮ ਤੋ ਰਾਖਤ ਪਾਤਸ਼ਾਹੀ ਦਾਵਾ ਜਾਂ ਇਤ ਕੋ ਜਾਂ ਅਗਲੋ ਪਾਵਾ। ਇੱਥੇ ਹੀ ਬਹਿ ਕੇ ਸਿੱਖਾਂ ਨੇ ਰਾਜ ਕਰਨ ਦਾ ਵੱਲ ਸਿੱਖਿਆ ਤੇ ਇਹ ਜੈਕਾਰੇ ਗੂੰਜੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।